ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦੇਵਕਰਨ ਤੇ ਤੁਸੀਂ ਦੇਖ ਰਹੇ ਹੋ ਚੈਨਲ Panj Pani Tv. ਇਸ ਵਕਤ ਅਸੀਂ ਬਠਿੰਡਾ ਦੀ ਲਾਲ ਸਿੰਘ ਬਸਤੀ 'ਚ ਖੜੇ ਹਾਂ ਤੇ ਮੇਰੇ ਪਿੱਛੇ ਤੁਸੀਂ ਇੱਕ ਟਾਵਰ ਨੁਮਾ ਚੀਜ਼ ਦੇਖ ਰਹੇ ਹੋਵੋਗੇ। ਸਟਰਕਚਰ ਬੜਾ ਸੁੰਦਰ ਬਣਿਆ ਹੋਇਆ ਹੈ। ਕੀ ਹੈ ਇਹ ਸਟਰਕਚਰ, ਇਹਦੇ ਬਾਰੇ ਜਾਣਾਂਗੇ, ਜਿਨ੍ਹਾਂ ਨੇ ਬਣਾਇਆ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਪਰ ਤੁਹਾਨੂੰ ਥੋੜ੍ਹਾ ਜਿਹਾ ਇਹਦੇ ਬਾਰੇ ਦੱਸ ਦਈਏ ਕਿ ਇਹ ਇੱਕ ਪੰਛੀ ਘਰ ਹੈ। ਪੰਛੀਆਂ ਦੇ ਫਲੈਟ ਬਣਾਏ ਹੋਏ ਆ। ਇਨਸਾਨਾਂ ਦੇ ਫਲੈਟ ਤੁਸੀਂ ਬਹੁਤ ਸੁਣੇ ਹੋਣਗੇ, ਪਰ ਇਹ ਪੰਛੀਆਂ ਦਾ ਫਲੈਟ ਹੈ। ਤੁਹਾਨੂੰ ਨੇੜੇ ਜਾ ਕੇ ਥੋੜ੍ਹਾ ਜਿਹਾ ਇਹਦਾ ਦਿਖਾ ਦਿੰਦੇ ਆ, ਬਾਅਦ ਚ ਆਪਾਂ ਇਹਦਾ ਰਿਵਿਊ ਕਰਾਂਗੇ ਤੇ ਬਾਈ ਜੀ ਨਾਲ ਗੱਲਬਾਤ ਵੀ ਕਰਾਂਗੇ ਜਿਹੜੇ ਬਾਈ ਜੀ ਨੇ ਇਹ ਬਣਾਇਆ ਗਾ ਤੇ ਉਪਰਾਲਾ ਕੀਤਾ। ਕਿੰਨੇ ਫਲੈਟ ਹੈ, ਕਿੰਨੇ ਪੰਛੀ ਇੱਥੇ ਰਹਿੰਦੇ ਆ, ਕਿਸ ਤਰ੍ਹਾਂ ਉਹਨਾਂ ਦੇ ਦਿਮਾਗ 'ਚ ਆਈਡੀਆ ਆਇਆ ਤੇ ਇੱਥੇ ਇੱਕ ਨੀਂਹ ਪੱਥਰ ਲੱਗਿਆ ਜਿਹਦੇ ਵਿੱਚ ਹੈਵਨਜੋਤ ਕੌਰ, ਐਲਵਿਨਜੋਤ ਕੌਰ ਲਿਖਿਆ ਹੋਇਆ ਤੇ ਬਾਕੀ ਹੋਰ ਕਈ ਸਾਰੇ ਨਾਮ ਲਿਖਿਆ। ਤਮਾਮ ਗੱਲਾਂ ਬਾਤਾਂ ਕਰਾਂਗੇ, ਬਾਈ ਜੀ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕੀ ਇਹ ਕਿਸ ਤਰ੍ਹਾਂ ਆਈਡੀਆ ਉਹਨਾਂ ਦਾ ਆਇਆ। ਬਾਈ ਸਾਡੇ ਨਾਲ ਹੀ ਹੈ, ਮੌਜੂਦ ਹੈ, ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ। ਕੌਣ ਦਿਖਾਓ ਤੁਸੀਂ ਬਾਈ ਜੀ, ਇਹ ਜਿਹੜਾ ਬਣਾਇਆ ਟਾਵਰ ਬਣਾਇਆ, ਕੀ ਹੈ, ਕੀ ਚੀਜ਼ ਹੈ
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਇਹ ਪੰਛੀਆਂ ਦੀ ਘਰ ਬਣਾਏ ਗਏ, ਇਹਦੇ ਵਿੱਚ ਹੀ ਪੰਛੀਆਂ ਲਈ ਟਾਵਰ ਬਣਾਇਆ ਗਿਆ। ਇਹਦੇ ਵਿੱਚ ਪੰਛੀ ਆਉਣਗੇ ਤੇ ਆਪਣਾ ਆਲਣਾ ਇੱਥੇ ਬਣਾਉਣਗੇ ਜੀ।
ਇਹ ਕਿਸ ਤਰ੍ਹਾਂ ਇਹ ਅਲੱਗ ਤਰ੍ਹਾਂ ਦਾ ਬਣਾਇਆ? ਆਲਣੇ ਇੱਕ ਜਿਵੇਂ ਘਰਾਂ ਦੇ ਵਿੱਚ ਆਪਾਂ ਲੱਕੜ ਦੇ ਬਣਾਉਂਦੇ ਆ ਜਾਂ ਕੋਈ ਘੋਂਸਲੇ ਟਾਈਪ ਦਾ ਨੈਸਟ ਬਣਾ ਦਿੰਦੇ ਆ, ਇਹ ਅੱਡ ਅਲੱਗ ਤਰ੍ਹਾਂ ਦਾ ਕੁਝ ਲੱਗਿਆ ਹੈ।
ਹਾਂਜੀ ਹਾਂਜੀ ਬਿਲਕੁਲ ਬਾਈ ਜੀ, ਜਿਹੜਾ ਬੇਸ ਹੈ ਕੰਕਰੀਟ ਦਾ, ਜਿਹੜੇ ਆਲਣੇ ਬਣੇ ਹੋਏ ਇਹ ਕੰਕਰੀਟ ਫਾਈਬਰ ਹੈ, ਗੁਜਰਾਤ ਤੋਂ ਸਪੈਸ਼ਲ ਤਿਆਰ ਕਰਵਾਇਆ, ਜੋ ਇੱਕ ਵਾਟਰਪ੍ਰੂਫ ਵੀ ਹੈ ਤੇ ਗਰਮੀ ਦਾ ਵੀ ਘੱਟ ਅਸਰ ਪੈਂਦਾ ਜੀ। ਤੇ ਕੁਦਰਤ ਨਾਲੋਂ।
ਜਿਹੜਾ ਸਾਰੇ ਤੁਸੀਂ ਬਣਾਇਆ ਸਟਰਕਚਰ ਬਣਾਇਆ ਹੈਗਾ, ਇਹ ਕਿੰਨੇ ਕੁ ਇਹਦੇ ਵਿੱਚ ਆਲਣੇ ਹੈਗੇ ਆ, ਫਲੈਟ ਕਿੰਨੇ ਕੁ ਹੈਗੇ ਆ ਇਹਦੇ ਵਿੱਚ, ਕਿੰਨੇ ਕੁ ਪੰਛੀ ਰਹਿ ਸਕਦੇ ਆ ਇਹਦੇ ਵਿੱਚ?
ਹਾਂਜੀ ਬਿਲਕੁਲ ਜੀ, ਜਿਵੇਂ ਤੁਸੀਂ ਆਖਿਆ ਵੀ ਫਲੈਟ ਕਿੰਨੇ ਕੁ ਹੈਗੇ ਨੇ ਜਾਂ ਆਲਣੇ ਕਿੰਨੇ ਕੁ ਹੈਗੇ, ਇਸ ਸੱਤ ਸੌ ਤੋਂ ਪਲੱਸ ਹੀ ਆਲਣੇ ਬਣਾਏ ਗਏ ਆ ਜੀ। ਜੇ ਆਪਾਂ ਜੋੜਾ ਵੀ ਦੇਖੀਏ ਤਾਂ ਹਜ਼ਾਰ ਇੱਕ ਹਜ਼ਾਰ ਤੋਂ ਪਲੱਸ ਇਹਦੇ ਵਿੱਚ ਪੰਛੀ ਰਹਿਣ ਦੀ ਉਮੀਦ ਹੈ ਜੀ। ਤੇ ਜਿਹੜਾ ਸਟਰਕਚਰ ਬਣਿਆ ਇਹ ਕੰਪਲੀਟ ਹੀ ਕੰਕਰੀਟ ਦਾ ਸਟਰਕਚਰ ਹੈ, ਮਜ਼ਬੂਤ ਹੈ। ਮੀਂਹ ਹਨੇਰੀ ਤੂਫਾਨ ਦਾ ਇਹਦੇ ਵੀ ਹਨੇਰੀਆਂ ਕਾਫੀ ਇਸ ਏਰੀਆ ਚੱਲਦੀਆਂ ਨੇ, ਤਾਂ ਉਹਦਾ ਕੋਈ ਇਹਤੇ ਅਸਰ ਹੈ ਨਹੀਂ ਜੀ।
ਜਿਵੇਂ ਹੁਣ ਗਰਮੀ ਆ ਗਈ, ਗਰਮ ਗਰਮ ਨਹੀਂ ਹੁੰਦਾ ਇਹ ਪੰਛੀਆਂ ਜਿਵੇਂ ਠੰਡੇ ਥਾਂ ਤੇ ਰਹਿਣਾ ਪਸੰਦ ਕਰਦੇ ਆ?
ਹਾਂਜੀ, ਇੱਕ ਤਾਂ ਜੀ ਜਦੋਂ ਹਾਈਟ ਹੋ ਜਾਂਦੀ ਹੈ ਉਹ ਵੈਸੇ ਹੀ ਠੰਡਾ ਹੋ ਜਾਂਦਾ। ਉਹ ਥੱਲੇ ਧਰਤੀ ਹੁੰਦੀ ਹੈ, ਆਪਾਂ ਸੜਕਾਂ ਬਣਾ ਰੱਖੀਆਂ, ਫਰਸ਼ਾਂ ਬਣਾ ਰੱਖੀਆਂ, ਉਹ ਜ਼ਿਆਦਾ ਤਪਦੀਆਂ, ਪਰ ਜਿਵੇਂ ਹਾਈਟ ਹੁੰਦੀ ਹੈ ਉਹ ਟੈਂਪਰੇਚਰ ਦਾ ਵੈਸੇ ਹੀ ਫਰਕ ਪੈ ਜਾਂਦਾ, ਤਾਪਮਾਨ ਦਾ ਵੈਸੇ ਹੀ ਫਰਕ ਪੈ ਜਾਂਦਾ।
ਹਾਂਜੀ, ਕੰਕਰੀਟ ਦਾ।
ਦੂਸਰਾ ਜਿਹੜਾ ਤਾਂ ਮਟੀਰੀਅਲ ਸਪੈਸ਼ਲ ਗੁਜਰਾਤ ਤੋਂ ਬਣਾਇਆ, ਉਹ ਕੰਕਰੀਟ ਨਹੀਂ ਹੈ, ਕੋਈ ਠੰਡਾ ਕੰਕਰੀਟ ਹੈ ਜੀ, ਕੁਛ ਉਹਦੇ 'ਚ ਮਿਕਸਿੰਗ ਕਰਦੇ ਨੇ, ਉਹਦੇ ਕਰਕੇ ਮੀਂਹ ਕਣੀ ਦਾ ਟੈਂਪਰੇਚਰ ਉਹਤੇ ਘੱਟ ਅਸਰ ਹੁੰਦਾ ਜੀ। ਬਾਕੀ ਇਹ ਇਹਨੇ ਥੋੜ੍ਹੀ ਡੂੰਘਾਈ ਜ਼ਿਆਦਾ ਅੰਦਰ ਨੂੰ ਤੇ ਧੁੱਪ ਦਾ ਵੀ ਘੱਟ ਅਸਰ ਹੁੰਦਾ ਇਹਦੇ 'ਤੇ।
ਤੇ ਇੱਕ ਟੌਪ ਤੇ ਤੁਸੀਂ ਮੋਰ ਬਣਾਇਆ ਹੋਇਆ ਪੰਛੀ, ਉਹਦਾ ਕੀ ਕਾਰਨ ਹੈ ਜੀ?
ਹਾਂਜੀ, ਉਹ ਬਿਲਕੁਲ ਜੀ, ਹਰ ਕੋਈ ਪੁੱਛਦਾ ਵੀ ਕੋਈ ਸੋਹਣਾ ਲੱਗਣ ਨੂੰ ਬਣਾਇਆ ਕਿ ਕਾਹਦੇ ਲਈ ਬਣਾਇਆ, ਪਰ ਉਹਦਾ ਵੀ ਇੱਕ ਬੜੀ ਟੈਕਨੀਕਲ ਰੀਜ਼ਨ ਹੈ ਜੀ। ਜਿਹੜੇ ਵੱਡੇ ਪੰਛੀ ਹੁੰਦੇ ਜਿਵੇਂ ਬਾਜ ਹੈ ਜੀ, ਇੱਲ ਹੈ, ਤੇ ਈਵਨ ਕਾਂ ਵੀ, ਉਹ ਜਿਹੜੇ ਛੋਟੇ ਜਾਨਵਰ ਹੈ ਉਹਨਾਂ ਦੇ ਪੰਛੀਆਂ ਦੇ ਆਲਣਿਆਂ 'ਚ ਵੜ ਕੇ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਆਂਡੇ ਨੂੰ ਖਰਾਬ ਵੀ ਕਰ ਦਿੰਦੇ ਆ ਜਾਂ ਮਾਰ ਦਿੰਦੇ ਨੇ। ਇਹ ਜਿਹੜੇ ਇੱਲ ਪੰਛੀ, ਇਹ ਚੀਜ਼ਾਂ ਜੋ ਮੋਰ ਉੱਪਰ ਹਵਾ ਨਾਲ ਘੁੰਮਦਾ, ਉਹ ਜਿਹੜਾ ਵੱਡਾ ਪੰਛੀ ਹੈ ਉਹ ਤੋਂ ਡਰਦਾ ਵੀ ਹੈ। ਤਾਂ ਜਿਵੇਂ ਆਪਾਂ ਖੇਤਾਂ ਨੂੰ ਡਰਨੇ ਲਾਏ ਹੁੰਦੇ ਆ ਜੀ, ਉਹ ਡਰਨਾ ਹੀ ਹੈ ਜੀ ਮੋਰ, ਇਹ ਮੰਨ ਕੇ ਚੱਲੋ।
ਇਹ ਮਤਲਬ ਤੁਸੀਂ ਪੂਰੇ ਟੈਕਨੀਕਲ ਤਰੀਕੇ ਨਾਲ ਬਣਾਇਆ ਗਿਆ, ਕਿਸੇ ਸਲਾਹ ਸਪੈਸ਼ਲਿਸਟ ਦੀ ਲਈ ਸੀ, ਐਕਸਪਰਟ ਦੀ ਲਈ?
ਹਾਂਜੀ, ਜਦੋਂ ਪਹਿਲਾਂ ਆਪਣੇ ਇੱਧਰਲੇ ਏਰੀਏ 'ਚ ਤਾਂ ਹੈ ਹੀ ਨਹੀਂ ਸੀ, ਪਰ ਰਾਜਸਥਾਨ 'ਚ ਮੇਰੇ ਪਾਰਟਨਰ ਨੇ, ਦੋਸਤ ਨੇ, ਉਹਨਾਂ ਕੋਲੇ ਗਿਆ, ਸ਼ਰਮਨ ਚੌਧਰੀ ਹੈ, ਵਿਸ਼ਵਜੀਤ ਰਾਠੌਰ, ਉਹਨਾਂ ਨੇ ਸਲਾਹ ਕੀਤੀ, ਉਹਨਾਂ ਨੇ ਲੋਕਲ ਪੁੱਛਿਆ ਵੀ ਇਹ 'ਚ ਕੀ ਕਮੀ ਹੈ, ਕੀ ਸੁਧਾਰ ਕਰ ਸਕਦੇ ਹਾਂ।
ਤਾਂ ਉਹਨਾਂ ਚੀਜ਼ਾਂ ਰੱਖੀਆਂ, ਫਿਰ ਟੈਕਨੀਕਲੀ ਥੋੜ੍ਹੇ ਚੇਂਜਸ ਕੀਤੇ। ਤਾਂ ਹੁਣ ਵੀ ਸੁਧਾਰ ਦੀ ਕਾਫੀ ਗੁੰਜਾਇਸ਼ ਹੈ। ਜਿਵੇਂ ਕੋਈ ਹੋਰ ਕੋਈ ਬੁੱਧੀਜੀਵੀ ਹੋਏਗਾ, ਕੋਈ ਟੈਕਨੀਕਲ ਐਕਸਪਰਟ ਹੋਊ, ਕੋਈ ਸਿਵਲ ਇੰਜੀਨੀਅਰ ਹੋਏਗਾ, ਜਿਵੇਂ ਦੱਸੇਗਾ, ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਜੇ ਹੋਰ ਬਣਨਗੇ, ਅਮੈਂਡਮੈਂਟ ਹੋ ਜਾਏਗੀ ਇਹਦੇ ਵਿੱਚ।
ਕਮੈਂਟ ਕਰ ਦਿਓ। ਤੇ ਸਰ ਇੱਕ ਇਹਦੇ ਪੱਥਰ ਦੇਖਿਆ, ਨੀਂਹ ਪੱਥਰ ਲੱਗਿਆ ਦੇਖਿਆ, ਇਹ ਤੇ ਹੈਵਨਜੋਤ ਕੌਰ, ਐਲਵਿਨਜੋਤ ਕੌਰ ਨਾਮ ਲਿਖਿਆ ਤੇ ਹੋਰ ਬਹੁਤ ਸਾਰੇ ਨਾਮ ਲਿਖੇ ਆ। ਇਹ ਕਿਹਦੇ ਕਿਹਦੇ ਨਾਮ ਲਿਖੇ ਤੇ ਕੀ
ਬਾਈ ਜੀ, ਮੇਰੇ ਦੋ ਬੇਟੀਆਂ, ਹੈਵਨਜੋਤ ਕੌਰ ਵੱਡੀ ਤੇ ਛੋਟੀ ਦਾ ਨਾਮ ਐਲਵਿਨਜੋਤ ਕੌਰ ਹੈ ਜੀ, ਜਿਨ੍ਹਾਂ ਦੇ ਨਾਮ ਲਿਖਿਆ ਹੋਇਆ ਹੈ।
ਜਿਨ੍ਹਾਂ ਦੇ ਉੱਪਰ ਨਾਮ ਲਿਖੇ ਹੋਏ ਆ?
ਇੱਕ ਤੁਸੀਂ ਨਾਮ ਦੇਖੋਗੇ, ਉਹ ਮੇਰੇ ਦਾਦਾ ਜੀ ਜਾਂ ਮੇਰੀ ਬੇਟੀਆਂ ਦੇ ਪੜਦਾਦਾ ਜੀ ਦਾ ਨਾਮ ਲਿਖਿਆ ਹੋਇਆ ਜੀ।
ਪੜਦਾਦਾ ਜੀ ਦਾ ਸਾਰੇ।
ਇਹ ਕੋਈ ਜ਼ਮੀਨ ਜਾਇਦਾਦ ਜੀ, ਦੇਖੋ ਔਖੇ ਸਮੇਂ ਦੇ ਵਿੱਚ, ਜਿਵੇਂ ਤੁਸੀਂ ਆਖਿਆ ਬਠਿੰਡਾ ਟਿੱਬਿਆਂ ਦਾ ਸ਼ਹਿਰ ਸੀ, ਉਦੋਂ ਇਹਨਾਂ ਨੇ ਬਣਾਈਆਂ। ਆਪਣੇ ਹਰ ਕੋਈ ਮਾਂ ਪਿਓ ਆਪਦੇ ਬੱਚਿਆਂ ਲਈ ਇੱਕ ਵਿਰਾਸਤ ਛੱਡ ਕੇ ਜਾਂਦਾ ਹੈ, ਇਹ ਵੀ ਇੱਕ ਵਿਰਾਸਤ ਹੀ ਛੱਡ ਕੇ ਜਾ ਰਹੇ ਹਾਂ ਜੀ। ਠੀਕ ਹੈ, ਇਹ ਕੋਈ ਜ਼ਮੀਨ ਕੋਠੀ ਜਾਇਦਾਦ ਹੈ ਨਹੀਂ, ਪਰ ਇਹ ਕੁਦਰਤ ਨਾਲ ਜੁੜੀ ਹੋਈ ਵਿਰਾਸਤ ਹੈ ਜੀ। ਕੁਦਰਤ ਨਾਲ ਜੁੜੀ ਹੋਈ ਵਿਰਾਸਤ ਹੈ ਜੀ। ਇੱਕ ਬੱਚਿਆਂ ਨੂੰ ਆਉਣ ਵਾਲੀ ਪੀੜ੍ਹੀ ਲਈ ਇੱਕ ਸੁਨੇਹਾ ਵੀ ਛੱਡ ਕੇ ਜਾ ਰਹੇ ਹਾਂ ਵੀ ਆਪਣੇ ਦਾਦਿਆਂ ਨੇ, ਆਪਣੇ ਬਜ਼ੁਰਗਾਂ ਨੇ ਇੰਨੀ ਕੁ ਜ਼ਿਆਦਾ ਮਿਹਨਤਾਂ ਕੀਤੀਆਂ ਨੇ, ਆਹ ਚੀਜ਼ਾਂ ਬਣਾਈਆਂ ਅਤੇ ਕੁਦਰਤ ਨਾਲ ਜੁੜੇ ਹੋਏ ਸੀ, ਬੜੀਆਂ ਔਖੇ ਹੋ ਕੇ ਮਿਹਨਤਾਂ ਕੀਤੀਆਂ, ਅਤੇ ਤੁਸੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੁਦਰਤ ਨਾਲ ਜੁੜੋ। ਇੱਕ ਜਿਵੇਂ ਆਪਾਂ ਕਹਿੰਦੇ ਹਾਂ ਵੀ ਪਿਛਲੀ ਪੀੜ੍ਹੀ ਤੇ ਅਗਲੀ ਪੀੜ੍ਹੀ ਦਾ ਲਿੰਕ ਜਮਾਂ ਹੀ ਟੁੱਟਦਾ ਜਾ ਰਿਹਾ। ਬੱਚੇ ਅੱਜ ਕੱਲ੍ਹ ਦਾਦੇ ਪੜਦਾਦਿਆਂ ਦੇ ਕੋਲ ਨਹੀਂ ਜਾਂਦੇ ਜਾਂ ਹੈ ਹੀ ਨਹੀਂ ਜਾਂ ਲੱਗ ਰਹੇ ਨੇ, ਸੌ ਮਜਬੂਰੀਆਂ ਹੁੰਦੀਆਂ, ਜੋਬਸ ਹੁੰਦੀਆਂ ਨੇ, ਸ਼ਹਿਰਾਂ 'ਚ ਰਹਿਣਾ ਪੈਂਦਾ, ਸ਼ਹਿਰਾਂ 'ਚ ਰਹਿਣਾ ਪੈਂਦਾ। ਪਰ ਕਿਤੇ ਨਾ ਕਿਤੇ ਵੀਕਐਂਡਸ 'ਤੇ ਜਾ ਕੇ ਜਾਂ ਬੱਚਿਆਂ ਨੂੰ ਜੋੜਨ ਦਾ ਕੰਮ ਵੀ ਸ਼ਾਇਦ ਆਪਾਂ ਨੂੰ ਹੀ ਕਰਨਾ ਪਏਗਾ। ਇਹ ਕੁਦਰਤ ਨਾਲ ਜੋੜ ਰਹੇ ਹਾਂ ਤਾਂ ਬਜ਼ੁਰਗਾਂ ਨਾਲ ਵੀ ਬੱਚਿਆਂ ਨੂੰ ਜੋੜਨਾ ਆਪਣਾ ਹੀ ਫਰਜ਼ ਹੈ ਜੀ।
ਤੇ ਬੱਚੇ ਖੇਡਦੇ ਆ ਇੱਥੇ ਆ ਕੇ, ਖੁਸ਼ ਹੁੰਦੇ ਆ ਕੇ?
ਬੱਚੇ ਖੁਸ਼ ਹੁੰਦੇ ਆ ਜੀ। ਹੁਣ ਮੈਂ ਇੱਕ ਜਿਵੇਂ ਕਿਸੇ ਵੀਰ ਦਾ ਸੁਝਾਅ ਆਇਆ ਵੀ ਇੱਥੇ ਪਾਣੀ ਦਾ ਪ੍ਰਬੰਧ ਕਰੋ, ਉਹ ਚੀਜ਼ਾਂ ਸਾਰੀਆਂ ਪਲਾਨ ਕਰ ਰਹੇ ਹਾਂ। ਫਿਰ ਇਹਦੀ ਸਾਫ਼ ਸਫਾਈ ਜ਼ਿੰਮੇਵਾਰੀ ਮੈਂ ਦੋਨੇ ਬੱਚਿਆਂ ਨੂੰ ਦੇਊਂਗਾ ਤੇ ਹਰ ਸੰਡੇ ਉਹਨਾਂ ਨੇ ਆਉਣਾ, ਇੱਥੇ ਸਾਫ਼ ਸਫਾਈ ਕਰਨੀ ਹੈ। ਇੱਕ ਉਹਨਾਂ ਦਾ ਸੋਸ਼ਲ ਕੰਮ ਦੇ ਵਿੱਚ ਰੁਚੀ ਵਧੇਗੀ, ਰੁਝਾਨ ਵਧੇਗਾ, ਆਪਾਂ ਸੇਵਾ ਦੀ ਭਾਵਨਾ ਜਾਂ ਇੱਕ ਕੰਮ ਕਰਦਾ ਉਹਨਾਂ ਨੂੰ ਇੰਟਰਸਟ ਵੀ ਪੈਦਾ ਹੋਏਗਾ ਜੀ।
ਤੇ ਇੱਥੇ ਆਉਂਦੇ ਆਉਂਦੇ ਲੋਕ ਵੀ ਸਰ ਖੜਦੇ ਹੋਣਗੇ, ਤੁਹਾਨੂੰ ਪੁੱਛਦੇ ਹੋਣਗੇ ਕੀ ਚੀਜ਼ ਹੈ ਇਹ?
ਬਹੁਤ ਪੁੱਛਦੇ ਆ ਜੀ, ਸਾਡੇ ਬਹੁਤ ਪਿਆਰੇ ਸਾਡੇ ਗੁਰੂ ਜੀ ਨੇ, ਉਹ ਆਏ ਨੇ ਸਪੈਸ਼ਲ, ਅੱਜ ਆਏ ਨੇ ਜੀ, ਸਾਡੇ ਬੜੇ ਹੀ ਪੁਰਾਣੇ ਮਿੱਤਰ ਨੇ।
ਦਿਖਾਈ ਇਹਨਾਂ ਦੇ ਇੰਟਰੋ। ਆਜੋ ਬੱਚਾ ਜੀ, ਤੁਸੀਂ ਆਜੋ।
ਹਾਂਜੀ, ਇਹ ਆਏ ਨੇ, ਸ਼ੁਕਰੀਆ ਜੀ, thank you ਜੀ। ਇਹ ਵੀ ਆਏ ਨੇ ਸਪੈਸ਼ਲ।
ਮੈਂ ਯਾਰ ਵਧਾਈ ਦੇ ਕੇ ਕ੍ਰਿਸ਼ਨ ਨੂੰ।
ਨਹੀਂ ਨਹੀਂ, ਵਧੀਆ ਗੱਲ ਹੈ ਜੀ, ਆ ਤੁਹਾਡਾ ਵੀ ਕਰਦੇ ਆ ਗੱਲ ਆ ਕੇ।
ਹਾਂਜੀ ਹਾਂਜੀ, ਤੇ ਬਹੁਤ ਜੀ ਦੁਆਵਾਂ ਦਿੰਦੇ ਨੇ। ਮੇਨ ਬਹੁਤ ਸਾਰੇ ਲੋਕ ਇੱਥੇ ਖੜ੍ਹਦੇ ਆ, ਆਸ਼ੀਰਵਾਦ ਦਿੰਦੇ ਨੇ, ਮੋਟੀਵੇਟ ਹੋ ਕੇ ਜਾਂਦੇ ਨੇ ਜੀ। ਮੈਨੂੰ ਵੀ ਮੋਟੀਵੇਸ਼ਨ ਬੜੀ ਮਿਲਦੀ ਹੈ, ਮਿਹਨਤ ਸਕੂਨ ਬੜਾ ਮਿਲਦਾ ਜੀ ਜਦੋਂ ਪਬਲਿਕ ਆ ਕੇ ਕਹਿੰਦੀ ਹੈ, ਮੁਹੱਲਾ ਨਿਵਾਸੀ ਆ ਕੇ ਕਹਿੰਦੇ ਨੇ ਜੀ ਵੀ ਬਹੁਤ ਚੰਗਾ ਤੁਸੀਂ ਕਾਰਜ ਕੀਤਾ, ਇੱਕ ਸੇਧ ਦੇਣ ਵਾਲਾ ਇੱਕ ਸ਼ੁਰੂਆਤ ਕੀਤੀ ਹੈ। ਮੈਂ ਵੀ ਮੰਨਦਾ ਇਹ ਸ਼ੁਰੂਆਤ ਹੈ ਜੀ, ਇਹਦੇ ਨਾਲ ਹੋਰ ਲੋਕ ਵੀ ਆਉਣ। ਜੇ ਪਹਿਲਾ ਬਣਿਆ ਆਪਣੇ ਏਰੀਏ ਸ਼ਾਇਦ ਇਹ ਪਹਿਲਾ ਤੇ ਲਾਸਟ ਨਹੀਂ ਹੋਣਾ ਚਾਹੀਦਾ, ਅਖੀਰਲਾ ਨਹੀਂ ਹੋਣਾ ਚਾਹੀਦਾ।
ਇਹ ਵਧੀਆ ਗੱਲ ਹੈ ਜੀ।
ਜ਼ਰੂਰੀ ਨਹੀਂ ਇਹ ਵੀ ਇਹੀ ਚੀਜ਼ ਬਣਾਉਣਾ ਹੋਵੇ, ਕੁਛ ਵੀ ਆਲ੍ਹਣੇ ਬਣਾਓ, ਦੇਸੀ ਦਰਖਤ ਲਗਾਓ, ਕੁਛ ਗ੍ਰੀਨ ਏਰੀਆ ਕੱਢੋ।
ਮਤਲਬ ਕੁਦਰਤ ਆਪਾਂ ਨੂੰ ਦਿੰਦੀ ਆ, ਆਪਾਂ ਵੀ ਕੁਦਰਤ ਨੂੰ ਦਈਏ
ਬਿਲਕੁਲ ਜੀ ਬਿਲਕੁਲ, ਕੁਦਰਤ ਤੋਂ ਆਪਾਂ ਸਾਰਾ ਦਿਨ ਹੀ ਲੈਂਦੇ ਹਾਂ ਜੀ।
ਜੀ।
ਜੇ ਆਪਾਂ ਕੁਦਰਤ ਨੂੰ ਕੁਛ ਵੀ ਨਹੀਂ ਦੇ ਸਕਦੇ ਜੀ, ਪਰ ਉਹਦੀ ਸੰਭਾਲ ਵੀ ਕਰ ਲਈਏ ਤਾਂ ਬਹੁਤ ਵੱਡੀ ਗੱਲ ਹੈ ਜੀ।
ਤੇ ਆਈਡੀਆ ਸਰ ਕਿੱਥੋਂ ਆਇਆ ਤੁਹਾਨੂੰ ਇਹ ਜਿਹੜਾ ਬਣਾਉਣ ਦਾ?
ਬਾਈ ਜੀ, ਆਈਡੀਆ ਰਾਜਸਥਾਨ ਦੇ ਵਿੱਚ ਕਾਫੀ ਬਣੇ ਹੋਏ ਆ। ਇੱਕ ਜੋ ਆਪਣਾ ਮੁਲਤਾਨੀ ਪੁਲ ਢਹਿੰਦਾ ਵਾ, ਕੁਛ ਕਾਫੀ ਸਾਰੇ ਪੰਛੀ ਰਹਿੰਦੇ ਸੀਗੇ, ਉਹਨਾਂ ਨੂੰ ਦੇਖਿਆ, ਉਹਨਾਂ ਨਾਲ ਅਟੈਚਮੈਂਟ ਸੀ, ਜਾਂ ਕਿਤੇ ਵੀ ਦੇਖਦੇ ਹਾਂ ਕੋਈ ਡਿਵੈਲਪਮੈਂਟ ਹੋ ਰਹੀ ਹੈ ਜੀ, ਆਪਣੇ ਦਰਖਤ ਕੱਟੇ ਜਾਂਦੇ ਨੇ, ਮੁਆਵਜ਼ਾ ਜ਼ਿਮੀਂਦਾਰਾਂ ਨੂੰ ਜਾਂ ਓਨਰਸ ਨੂੰ ਮਿਲ ਜਾਂਦਾ, ਲੈਂਡਲੋਰਡਸ ਨੂੰ ਮੁਆਵਜ਼ਾ ਹੀ ਮਿਲ ਜਾਂਦਾ। ਉਹ ਦਰਖਤ ਦੇ ਇੱਕ ਉੱਤੇ ਹੱਕ ਪੰਛੀਆਂ ਦਾ ਵੀ ਹੁੰਦਾ ਜਿਹੜੇ ਉੱਥੇ ਰਹਿੰਦੇ ਨੇ ਜੀ, ਉਹਨਾਂ ਦੇ ਮੁੜ ਵਸੇਬਾ ਲਈ ਜਾਂ ਕੁਛ ਕਰਨ ਲਈ ਜੇ ਆਪਾਂ ਕੋਈ ਦਰਖਤ ਲਗਾਉਣੇ ਤਾਂ ਸੱਤ ਤੋਂ ਅੱਠ ਸਾਲ ਉਹਨੂੰ ਵੱਡੇ ਹੋਣ 'ਚ ਲੱਗ ਜਾਂਦੇ ਆ। ਤਾਂ ਫਿਰ ਸੋਚਿਆ ਵੀ ਕਿ ਪਰਮਾਨੈਂਟ ਕੀ ਇਹੋ ਜਿਹੀ ਚੀਜ਼ ਬਣਾ ਕੇ ਦੇ ਸਕਦੇ ਜਿੱਥੇ ਪੰਛੀ ਆਉਣ, ਉੱਥੇ ਰਹਿਣ, ਆਪਦਾ ਆਲ੍ਹਣਾ ਬਣਾਉਣ, ਉੱਥੇ ਸੇਫਲੀ ਰਹਿਣ। ਤਾਂ ਫਿਰ ਇਹ ਦਿਮਾਗ 'ਚ ਆਇਆ, ਰਾਜਸਥਾਨ ਦੇ ਵਿੱਚ ਕਾਫੀ ਬਣੇ ਹੋਏ ਨੇ, ਉੱਥੋਂ ਆਈਡੀਆ ਲੈ ਕੇ ਤੇ ਫਿਰ ਇਹਦੀ ਕੰਸਟਰਕਸ਼ਨ ਸ਼ੁਰੂ ਕੀਤੀ ਜੀ।
ਦੇਖੋ, ਇਹ ਤੁਸੀਂ ਕਿਹਾ ਰਾਜਸਥਾਨ ਚੋਂ ਦੇਖ ਕੇ ਆਏ ਸੀ, ਬੜੀ ਵਧੀਆ ਗੱਲ ਵੀ ਹੈ, ਤੁਸੀਂ ਉਹ ਦੇਖਿਆ ਕਿ ਚੰਗੀ ਚੀਜ਼ ਨੂੰ ਅਡਾਪਟ ਕੀਤਾ।
ਹਾਂਜੀ,
ਪਰ ਮੇਰੇ ਖਿਆਲ ਦੇ ਵਿੱਚ ਰਾਜਸਥਾਨ 'ਚ ਇਸ ਕਰਕੇ ਬਣਾਇਆ ਜਾਂਦਾ ਕਿਉਂਕਿ ਉੱਥੇ ਦਰਖਤ ਹੈ ਨਹੀਂ, ਹਰਿਆਲੀ ਹੈ ਨਹੀਂ, ਤੇ ਆਪਾਂ ਨੂੰ ਇੱਥੇ ਬਣਾਉਣ ਦੀ ਲੋੜ ਪਈ।
ਬਿਲਕੁਲ ਜੀ, ਬਿਲਕੁਲ ਜੀ,
ਇੱਕ ਇੱਕ ਮਾੜੀ ਦੁੱਖ ਦੀ ਗੱਲ ਵੀ ਇਹ ਵੀ ਇੱਥੇ ਦਰਖਤ ਕੱਟੇ ਜਾ ਰਹੇ ਆ, ਰੀਜ਼ਨ ਇਹੀ ਹੈ ਪੰਛੀ ਬੇਘਰ ਹੋ ਗਿਆ।
ਬਿਲ ਬਿਲਕੁਲ ਜੀ, ਤੁਸੀਂ ਬਹੁਤ ਵਧੀਆ ਇਹ ਗੱਲ ਕੀਤੀ ਹੈ ਜੀ। ਰਾਜਸਥਾਨ 'ਤੇ ਜੀ ਉਹਨਾਂ ਦੀ ਮਜਬੂਰੀ ਹੈ ਜੀ, ਕਿਉਂਕਿ ਉੱਥੇ ਦਰਖਤ ਘੱਟ ਹੈ। ਜਿਹੜਾ ਪੰਛੀ ਉਹ ਹਮੇਸ਼ਾ ਹਾਈਟ ਵਾਲੇ ਦਰਖਤ ਉੱਪਰ ਰਹਿਣਾ ਪਸੰਦ ਕਰਦੇ। ਉਹ ਛੋਟੇ ਦਰਖਤ ਉਹਨੂੰ ਕਿੱਕਰਾਂ ਵਾਲੇ, ਉੱਥੇ ਪਹਾੜੀ ਕਿੱਕਰਾਂ ਜਿਹਨੂੰ ਆਪਾਂ ਕਹਿ ਦਿੰਦੇ ਨੇ, ਉਹ ਕਾਫੀ ਜ਼ਿਆਦਾ ਹੈ ਤਾਂ ਹੈਗੀਆਂ, ਪਰ ਉਹ 'ਚ ਆਲ੍ਹਣਾ ਨਹੀਂ ਬਣਦਾ। ਜੇ ਬਣਦਾ ਵੀ ਉਹ 'ਚ ਕੁੱਤੇ ਜਾਂ ਬਿੱਲੀਆਂ ਜਾਂ ਉੱਥੇ ਲੋਮੜੀਆਂ ਕਾਫੀ ਜ਼ਿਆਦਾ ਨੇ, ਉਹ ਖਾ ਜਾਂਦੀਆਂ, ਅੰਡੇ ਖਰਾਬ ਕਰ ਦਿੰਦੀਆਂ ਨੇ। ਅਤੇ ਉੱਥੇ ਲੋਕਾਂ ਦੀ ਸੇਵਾ ਦੀ ਭਾਵਨਾ ਬੜੀ ਸੀ। ਉੱਥੇ ਜਿਵੇਂ ਆਪਣੇ ਨੇਟਿਵ ਚਿੜੀਆਂ ਨੇ, ਛੋਟੀਆਂ ਭੂਰੀਆਂ ਚਿੜੀਆਂ ਹੁੰਦੀਆਂ ਨੇ ਜਾਂ ਮੋਰ ਨੇ, ਤਿੱਤਰ ਨੇ, ਉੱਥੇ ਕਾਫੀ ਹੈਗੇ ਨੇ ਘੁੱਗੀਆਂ। ਆਪਣੇ ਉਹ ਚੀਜ਼ਾਂ ਵੀ ਲੋਪ ਹੁੰਦੀਆਂ ਜਾਂਦੀਆਂ ਅਤੇ ਦਰਖਤ ਵੀ। ਜੇ ਆਪਾਂ ਪੰਜਾਬ 'ਚ ਹੁੰਦੇ ਹੋਏ ਵੀ ਇਹ ਚੀਜ਼ ਬਣਾਉਣੀ ਪੈ ਰਹੀ ਹੈ ਤਾਂ ਕਿਤੇ ਨਾ ਕਿਤੇ ਸੋਚਣ ਦੀ ਜ਼ਰੂਰਤ ਹੈ ਜੀ।
ਤੇ, ਅਹ, ਵੈਸੇ ਕਹਿੰਦੇ ਆ ਕਿ ਜਿਹੜਾ ਬਠਿੰਡਾ ਇੱਕ ਇੱਕ ਰਾਜਸਥਾਨ ਦਾ ਹੀ ਇੱਕ ਸ਼ੁਰੂਆਤ ਹੈ ਇੱਥੋਂ ਰਾਜਸਥਾਨ ਦੀ, ਉਹ ਕਿਹਾ ਜਾਂਦਾ ਸੀ ਪੁਰਾਣੇ ਟਾਈਮ 'ਚ।
ਹਾਂਜੀ,
ਆਪਾਂ ਡਿਵੈਲਪ ਹੋ ਗਏ, ਹਰਿਆਲੀ ਆ ਗਈ ਇੱਥੇ, ਪਰ ਆਪਾਂ ਦੁਬਾਰਾ ਉਸ ਵੱਲ ਜਾ ਰਹੇ ਹਾਂ। ਆਪਾਂ ਜਿਹੜੇ ਡਿਵੈਲਪਮੈਂਟ ਦੇ ਨਾਮ ਤੇ ਆਪਾਂ ਦਰਖਤ ਕੱਟ ਰਹੇ ਹਾਂ।
ਬਿਲਕੁਲ ਜੀ, ਬਿਲਕੁਲ ਤੁਸੀਂ ਵੀਰ ਜੀ ਸਹੀ ਕਹਿ ਰਹੇ ਹੋ। ਜਿਵੇਂ ਬਠਿੰਡਾ ਹੁਣ ਝੀਲਾਂ ਦਾ ਸ਼ਹਿਰ ਕਹਿਣ ਲੱਗ ਗਏ, ਪਰ ਇਹ ਟਿੱਬਿਆਂ ਦਾ ਸ਼ਹਿਰ ਹੈ। ਰਾਜਸਥਾਨ ਦੇ ਟਿੱਬਿਆਂ ਦੇ ਇੱਥੋਂ ਹੀ ਕਿਸੇ ਸਮੇਂ ਸ਼ੁਰੂ ਹੁੰਦੀ ਸੀ। ਅੱਜ ਡਿਵੈਲਪਮੈਂਟ ਨੇ ਉਹ ਚੀਜ਼ਾਂ ਟਿੱਬਿਆਂ ਨੂੰ ਖਤਮ ਕਰਤਾ, ਪਾਣੀ ਦੀ ਪਹੁੰਚ ਹੋ ਗਈ। ਦੂਸਰੀ ਜਿਹੜੀ ਦੂਜੀ ਚੀਜ਼ ਕਹੀ ਜੀ, ਬਿਲਕੁਲ ਸਹੀ ਗੱਲ ਹੈ, ਪੰਜਾਬ ਹੈ, ਪਾਣੀ ਦੀ ਧਰਤੀ ਹੈ, ਤੇ ਇੱਥੇ ਪਾਣੀ ਮੁੱਲ ਵਿਕ ਰਿਹਾ ਬੋਟਲਾਂ ਦੇ ਵਿੱਚ। ਉਸੇ ਤਰ੍ਹਾਂ ਪੰਜਾਬ ਪੰਜਾਬ ਹੈ, ਗੁਰੂ ਪੀਰਾਂ ਦੀ ਧਰਤੀ ਹੈ, ਦਰਖਤਾਂ ਦੀ ਧਰਤੀ ਹੈ, ਉੱਥੇ ਵੀ ਆਪਾਂ ਨੂੰ ਕਿਤੇ ਨਾ ਕਿਤੇ ਮੁੜ ਵਸੇਵਾ ਲਈ ਕੁਛ ਨਾ ਕੁਛ ਕਰ ਰਹੇ ਹਾਂ। ਸ਼ਾਇਦ ਆਪਾਂ ਨੂੰ ਲਾਲਚ ਇੰਨਾ ਵੱਧ ਗਿਆ ਜੀ, ਕੁਦਰਤ ਨਾਲ ਆਪਾਂ ਖਿਲਵਾੜ ਇੰਨਾ ਕਰਨ ਲੱਗ ਗਏ, ਚਾਹਾਂ ਚਾਹੇ ਆਪਾਂ ਅਣਜਾਣੇ 'ਚ ਕਰ ਰਹੇ ਹਾਂ ਜੀ, ਪਰ ਅਣਜਾਣੇ ਦੇ ਵਿੱਚ ਵੀ ਕਰ ਰਹੇ ਹਾਂ, ਤਾਂ ਪੰਛੀਆਂ ਦਾ ਕੀ ਕਸੂਰ ਉਹਦੇ ਵਿੱਚ ਜੀ? ਡਿਵੈਲਪਮੈਂਟ 'ਚ ਉਹਨਾਂ ਨੇ ਕੀ ਲੈਣਾ ਜੀ? ਉਹਨਾਂ ਨੂੰ ਤਾਂ ਦਰਖਤ ਚਾਹੀਦੇ ਆ ਜਿੱਥੇ ਆਪਦੀ ਆਉਣ ਵਾਲੀ ਪੀੜ੍ਹੀ ਨੂੰ ਉਹ ਸੁਰੱਖਿਅਤ ਵੱਡੇ ਕਰ ਸਕਣ। ਜਿਵੇਂ ਆਪਣੇ ਦੇਖਿਆ ਜੀ, ਪਹਿਲਾਂ ਕਿਸੇ ਸਮੇਂ ਗਿਰਝਾਂ ਬੜੀਆਂ ਹੁੰਦੀਆਂ ਸੀਗੀਆਂ ਜੀ। ਜੇ ਇੱਕ ਪਸ਼ੂ, ਜਿੰਨਾ ਕਿ ਮੇਰੀ ਨੌਲੇਜ, ਸ਼ਾਇਦ ਮੈਂ ਗਲਤ ਹੋਵਾਂ, ਤਾਂ ਸ਼ਾਇਦ ਕੋਈ ਪਸ਼ੂਆਂ ਦੇ ਟੀਕਾ ਲੱਗਦਾ ਸੀਗਾ ਜੀ, ਉਹਦੇ ਕਰਕੇ ਗਿਰਝਾਂ ਦੀ ਗਿਣਤੀ ਬੜੀ ਘਟੀ। ਜਦੋਂ ਮਾਸ ਖਾਧਾ ਉਹਨਾਂ ਨੇ ਘਟਿਆ, ਲਾਲਚ ਤਾਂ ਆਪਣਾ ਹੀ ਸੀ, ਪਰ ਨੁਕਸਾਨ ਦੇਖੋ ਕਿੱਥੇ ਜਾ ਕੇ ਗਿਰਝਾਂ ਦਾ ਹੋਇਆ ਜੀ। ਇਸੇ ਕਰਕੇ ਚਿੜੀਆਂ ਜਾਨਵਰ ਹੈ, ਜ਼ਹਿਰੀਲੀ ਚੀਜ਼ਾਂ ਨੇ, ਹਰ ਚੀਜ਼ਾਂ 'ਤੇ ਆਪਾਂ ਜ਼ਹਿਰ ਘੋਲ ਰਹੇ ਹਾਂ, ਆਪਾਂ ਵੀ ਉਹਨਾਂ ਵਿੱਚੋਂ ਆਉਣਾ, ਮੈਂ ਵੀ ਉਹਨਾਂ ਵਿੱਚੋਂ ਆਉਣਾ ਜੀ। ਰਾਜਸਥਾਨ ਦੇ ਵਿੱਚ ਇਹ ਰੇਹਾਂ ਸਪਰੇਹਾਂ ਘੱਟ ਹੈ, ਸ਼ਾਇਦ ਉੱਥੇ ਜਣੀ ਜੀਵ ਜੰਤੂ ਜਾਨਵਰ ਕਾਫੀ ਨੇ। ਤੀਜੀ ਚੀਜ਼ ਡਿਵੈਲਪਮੈਂਟ, ਪੰਜਾਬ 'ਚ ਡਿਵੈਲਪਮੈਂਟ ਬਹੁਤ ਤੇਜ਼ੀ ਨਾਲ ਹੋ ਰਹੀ ਹੈ ਜੀ।
ਬਹੁਤ ਲੋਕ ਤਰੱਕੀ ਕਰ ਰਹੇ ਆ, ਚੰਗੀ ਚੀਜ਼ ਹੈ, ਤਰੱਕੀ ਵੀ ਕਰਨੀ ਚਾਹੀਦੀ ਹੈ, ਡਿਵੈਲਪਮੈਂਟ ਕਰਨੀ ਚਾਹੀਦੀ ਹੈ, ਪਰ ਕੁਛ ਚੀਜ਼ਾਂ ਤਾਂ ਆਪਾਂ ਗਲਤੀਆਂ ਕਰ ਰਹੇ ਹਾਂ ਜੀ। ਜਿਵੇਂ ਅੱਜ ਬੜੀ ਵਧੀਆ ਗੱਲ ਮੇਰੇ ਦੋਸਤ ਨੇ ਰਵੀ ਪੌਲ ਜੀ, ਸਾਡੇ ਵੱਡੇ ਭਾਈ ਸਾਹਿਬ, ਉਹਨਾਂ ਨੇ ਆਖੀ ਵੀ ਆਪਾਂ ਦਰਖਤ ਲਾ ਰਹੇ ਹਾਂ, ਪਰ ਆਪਾਂ ਸਜਾਵਟੀ ਦਰਖਤ ਲਾ ਰਹੇ ਹਾਂ, ਬਣਾਵਟੀ, ਚਾਹੇ ਕੋਈ ਫਾਈਕਸ ਲਾ ਰਹੇ ਹਾਂ, ਚਾਹੇ ਕੋਈ ਸੋਕਾ ਟਰੀ ਲਾ ਰਹੇ ਹਾਂ, ਚਾਹੇ ਕੋਈ ਇੰਪੋਰਟਡ ਇਹ ਜਿਹਨਾਂ ਪਰ ਨਾਮ ਵੀ ਨਹੀਂ ਪਤਾ, ਇੱਥੋਂ ਦੇ ਮੂਲ ਹੈ ਵੀ ਨਹੀਂ। ਮਾਲੀ ਕਹਿ ਦਿੰਦਾ ਬਾਈ ਬਾਊ ਜੀ ਆਪਾਂ ਇਹ ਚੀਜ਼ ਲਗਾ ਲਓ, ਅੱਛੀ ਲੱਗੇਗੀ। ਉਹ ਅੱਛੀ ਤਾਂ ਜ਼ਰੂਰ ਲੱਗਦੀ ਹੈ ਜੀ, ਪਰ ਕੀ ਉਹ ਨੇਚਰ ਲਈ ਵਧੀਆ, ਕੀ ਆਪਣੀ ਕੁਦਰਤ ਲਈ ਵਧੀਆ, ਕੀ ਆਪਣੀ ਧਰਤੀ ਲਈ ਉਹ ਠੀਕ ਹੈ, ਆਲਾ ਦੁਆਲਾ ਆਪਾਂ ਉਹ ਚੀਜ਼ਾਂ ਨੂੰ ਦੇਖ ਕੇ ਆਰਟੀਫਿਸ਼ੀਅਲ ਕੰਨੀ ਆਪਾਂ ਜ਼ਿਆਦਾ ਹੋ ਗਏ ਜੀ।
ਆਰਟੀਫਿਸ਼ਲ,
ਆਪਾਂ ਸੋਹਣਾ ਬਣਨ ਦੇ ਚੱਕਰ 'ਚ, ਸਜਾਵਟੀ ਦੇ ਚੱਕਰ 'ਚ ਜ਼ਿਆਦਾ ਹੀ ਫਸ ਗਏ।
ਪਰ ਇਹਦਾ ਫਿਊਚਰ ਮਾੜਾ ਹੈ।
ਫਿਊਚਰ ਦੇਖੋ ਜੀ, ਆਪਾਂ ਨੂੰ ਨਹੀਂ ਪਤਾ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੂ। ਪਾਣੀ ਡੂੰਘੇ ਹੋ ਰਹੇ, ਆਪਾਂ ਤਾਂ ਚਲੋ ਠੀਕ ਹੈ, ਆਉਣ ਵਾਲੀ ਪੀੜ੍ਹੀ 'ਚ ਕੀ ਕਰੇਗੀ? ਚਿੜੀਆਂ ਜਨੌਰੇ ਜੇ ਖਤਮ ਹੋ ਗਏ, ਆਪਾਂ ਫਿਰ ਵੀ ਅਸਮਾਨ 'ਚ ਉੱਡਦੇ ਦੇਖਦੇ ਹਾਂ। ਆਪਣਾ ਬਚਪਨ ਤਾਂ ਚਿੜੀਆਂ 'ਚ ਹੀ ਲੰਘਿਆ, ਮੋਬਾਈਲ ਉਦੋਂ ਹੁੰਦੇ ਨਹੀਂ ਸੀ, ਇਹੀ ਖੇਡਾਂ ਸੀ।
ਪਰ ਹਜੇ ਫਿਰ ਵੀ ਆਪਾਂ ਬਹੁਤ ਕਈ ਚਿੜੀਆਂ ਜਾਨਵਰ ਇਹੋ ਜਿਹੇ ਚਿੜੀਆਂ ਆ ਗਈਆਂ ਜਿਹੜੇ ਆਪਾਂ ਹੁਣ ਅਹ, ਦਿਖ ਨਹੀਂ ਰਹੀਆਂ, ਪਹਿਲਾਂ ਆਪਾਂ ਨੂੰ ਦਿਖਦੀਆਂ ਹੁੰਦੀਆਂ ਸੀ।
ਜੁੜੇ ਹੋਏ ਹਾਂ ਜੀ,
ਵੀਹ ਕੁ ਸਾਲ 'ਚ ਬਹੁਤ ਫਰਕ ਪਿਆ।
ਬਿਲਕੁਲ ਜੀ, ਬਹੁਤ ਜ਼ਿਆਦਾ ਫਰਕ ਪੈ ਗਿਆ ਜੀ। ਪਿਛਲਾ ਜਿਹੜਾ ਵੀਹ ਸਾਲ 'ਚ ਫਰਕ ਪਿਆ, ਉਦੋਂ ਤੇਜ਼ੀ ਨਾਲ ਫਰਕ ਅਗਲੇ ਆਉਣ ਵਾਲੇ ਦਸ ਸਾਲਾਂ 'ਚ ਪੈ ਜਾਏਗਾ ਜੀ। ਪਰ ਹਜੇ ਵੀ ਵੇਲਾ ਜੀ, ਜਿਵੇਂ ਬੁੱਧੀਜੀਵੀ ਕਹਿੰਦੇ ਆ, ਸਰਕਾਰਾਂ ਵੀ ਆਪਦੇ ਲੈਵਲ 'ਤੇ ਕੰਮ ਕਰ ਰਹੀਆਂ ਨੇ। ਨੋ ਡਾਊਟ ਆਪਾਂ ਸਾਰੀਆਂ ਆਸਾਂ ਸਰਕਾਰਾਂ 'ਤੇ ਰੱਖ ਲੈਂਦੇ ਹਾਂ ਜੀ, ਆਪਾਂ ਆਪਦੀ ਜ਼ਿੰਮੇਵਾਰੀ ਨਹੀਂ ਸਮਝਦੇ। ਦਰ- ਇੱਕ ਦਰਖਤ ਲਾਉਣ ਤੋਂ ਸਰਕਾਰ ਤਾਂ ਨਹੀਂ ਰੋਕਦੀ ਜੀ, ਹਾਲਾਂਕਿ ਕਟਾਈ ਨੂੰ ਸ਼ਾਇਦ ਰੋਕ ਦੇਣ, ਪਰ ਦਰਖਤ ਲਾਉਣ ਤੋਂ ਕਦੇ ਨਹੀਂ ਰੋਕਦੀ। ਆਪਾਂ ਉਹ ਆਪ ਹੀ ਨਹੀਂ ਲਾ ਰਹੇ ਜੀ, ਕਰ ਰਹੇ ਹਾਂ ਜੀ।
ਤਾਂ ਟਾਈਮ ਨਿਕਲ ਜਾਂਦਾ ਇਸ ਚੀਜ਼ ਵਾਸਤੇ ਤੇ ਪਰਿਵਾਰ ਜਿਹੜਾ ਹੈ, ਪਰਿਵਾਰ ਤੇ ਕੋਈ ਅਹ,
ਕੋਈ ਪਰਿਵਾਰ ਦੀ, ਮੁਹੱਲਾ ਨਿਵਾਸੀਆਂ ਦੀ ਬੜਾ ਸਪੋਰਟ ਰਿਹਾ ਜੀ, ਬੜੇ ਐਪਰੀਸ਼ੀਏਟ ਕਰਕੇ ਜਾਂਦੇ ਨੇ। ਅਸੀਂ ਇੱਥੋਂ ਦੇ ਮੂਲ ਨਿਵਾਸੀ ਹਾਂ ਪੱਤੀ ਛੁੱਟੀ ਦੇ ਜੀ, ਤੋਂ ਸਾਰਾ ਬਠਿੰਡਾ ਆ ਕੇ ਕਾਫੀ ਵਧਾਈਆਂ ਵੀ ਦੇ ਰਿਹਾ। ਤੇ ਬਾਕੀ ਬਾਈ ਜੀ, ਜਦੋਂ ਸਮਾਂ ਨਿਕਲਣਾ ਹੋਵੇ, ਕੋਵਿਡ ਵੇਲੇ ਕਿਵੇਂ ਸਮਾਂ ਨਿਕਲਿਆ ਜੀ, ਤੁਸੀਂ ਦੇਖੋ ਜ਼ਿੰਦਗੀ ਖੜ੍ਹ ਗਈ ਸੀ ਜਮਾਂ, ਸਾਰੇ ਘਰਾਂ 'ਚ ਬਿਠਾਤੇ।
ਹੂੰ
ਨੇਚਰ ਜਦੋਂ ਆਪਦਾ ਦਿਖਾਉਂਦਾ ਜੀ, ਖੜਾ ਲਿਆ ਨਾ ਜੀ ਨੇਚਰ, ਜਿਵੇਂ ਆਪ ਨੂੰ ਗੋਡਿਆਂ ਥੱਲੇ ਲੈ ਲਿਆ ਸੀ ਉਦੋਂ ਧੌਣ ਪਰ।
ਉਦੋਂ ਨੇਚਰ ਨੇ ਕਢਾ ਲਿਆ ਕਢਾ ਲਿਆ ਸੀਗਾ ਸਮਾਂ।
ਤੇ ਇਹ ਚੀਜ਼ਾਂ ਨੇ ਜੀ, ਸਮਾਂ ਵੀ ਆਪੇ ਨਿਕਲ ਜਾਂਦਾ ਜੀ। ਬਾਕੀ ਬਹਾਨੇ ਹੁੰਦੇ ਆ, ਮਜਬੂਰੀਆਂ ਵੀ ਹੁੰਦੀਆਂ, ਕੁਛ ਨਹੀਂ ਕਰ ਸਕਦੇ, ਠੀਕ ਆ, ਸਭ ਦੀ ਆਪਦੀ ਆਪਦੀ ਮਜਬੂਰੀ ਹੁੰਦੀ ਆ। ਪਰ ਜੇ ਹਰ ਗੱਲ ਨਹੀਂ ਆਪਾਂ ਇਹ ਚੀਜ਼ ਆਖਾਂ ਸਾਡੇ ਕੋਲ ਤਾਂ ਸਮਾਂ ਨਹੀਂ, ਹਰ ਚੀਜ਼ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਸਮਾਂ ਨਹੀਂ ਜੀ, ਆਪਾਂ ਨੂੰ ਆਪਦੇ ਲਈ ਸਮਾਂ ਨਹੀਂ, ਆਪਾਂ ਨੂੰ ਜੀ ਬੱਚਿਆਂ ਲਈ ਸਮਾਂ ਨਹੀਂ, ਆਪਾਂ ਨੂੰ ਧਾਰਮਿਕ ਕੰਮ ਰਿਆ ਕਰਨ ਲਈ ਉਹਦੇ ਲਈ ਸਮਾਂ ਨਹੀਂ, ਤੇ ਨੇਚਰ ਲਈ ਤਾਂ ਬਿਲਕੁਲ ਹੀ ਸਮਾਂ ਨਹੀਂ।
ਇਹ ਤੁਸੀਂ ਕੰਮ ਵੀ ਆਕਸੀਜਨ ਦਾ ਕਰਦੇ ਹੋ, ਜਿਵੇਂ ਕੋਵਿਡ ਦੀ ਗੱਲ ਵੀ ਕੀਤੀ ਹੈ, ਜਿਵੇਂ ਆਕਸੀਜਨ ਦੀ ਆਪਾਂ ਮਹੱਤਤਾ ਹੁਣ ਸਮਝੀਏ, ਪੇੜ ਪੌਦਿਆਂ ਦੀ ਗੱਲ ਆਪਾਂ ਕੀਤੀ ਹੈ, ਆਪਾਂ ਕ- ਵੱਢੀ ਜਾਂਦੇ ਹਾਂ।
ਉਹ ਆਪਾਂ ਬਚਣਾ ਚਾਹੁੰਦੇ ਹਾਂ ਜੀ। ਹਾਂਜੀ, ਬਿਲਕੁਲ ਜੀ, ਵੱਡੀ ਗੱਲ
ਆਕਸੀਜਨ ਦੀ ਆਪਾਂ ਨੂੰ ਵੱਲੋਂ ਉਦੋਂ ਪਤਾ ਲੱਗਾ ਜਦੋਂ ਕੋਵਿਡ ਆਇਆ ਸੀਗਾ। ਆਕਸੀਜਨ, ਤੁਸੀਂ ਆਕਸੀਜਨ ਦਾ ਕੰਮ, ਤੁਹਾਡੇ ਕੋਲ ਵੀ ਆਕਸੀਜਨ ਬਹੁਤ ਅ, ਤੁਹਾਡੇ ਰਿਲੇਟਡ ਹੈ ਆਕਸੀਜਨ ਨਾਲ।
ਤੁਸੀਂ ਜੀ ਤੁਸੀਂ ਦੇਖੋ ਜੀ, ਬੋਤਲਾਂ 'ਚ ਪਾ ਕੇ ਆਕਸੀਜਨ ਵਿਕਦੀ ਹੈ। ਆਕਸੀਜਨ ਬਣੀ ਹੈ ਸਿਰਫ ਇੱਕ ਪੇਸ਼ੈਂਟ ਵਾਸਤੇ। ਤੁਸੀਂ ਦੇਖੋ ਜਿਵੇਂ ਪਾਣੀ ਹੈ ਜੀ, ਅੱਜ ਬੋਤਲਾਂ 'ਚ ਵਿਕਣ ਲੱਗ ਗਿਆ, ਆਮ ਲੋਕ ਵੀ ਪੀਣ ਲੱਗ ਗਏ। ਆਉਣ ਵਾਲੇ ਟਾਈਮ ਦੇ ਵਿੱਚ ਬਿਮਾਰੀਆਂ ਇੰਨੀਆਂ ਕਿ ਜ਼ਿਆਦਾ ਵੱਧ ਜਾਣੀਆਂ। ਬਹੁਤ ਸਾਰੇ ਦੇਖੋ ਸਾਇੰਟੀਫਿਕ ਰਿਸਰਚ ਹੋ ਚੁੱਕੀਆਂ ਨੇ, ਬਹੁਤ ਸਾਰੇ ਵੱਡੇ ਸ਼ਹਿਰਾਂ ਦੇ ਵਿੱਚ ਤੁਸੀਂ ਉੱਥੇ ਆਕਸੀਜਨ ਦੇ ਕੈਫੇ ਖੁੱਲ੍ਹੇ ਹੋਏ ਆ ਜੀ, ਕੰਸਨਟਰੇਟਰ ਖੁੱਲ੍ਹੇ ਹੋਏ ਆ, ਤੁਸੀਂ ਅੱਧਾ ਘੰਟਾ ਆਕਸੀਜਨ ਲਓ, ਥੈਰੇਪੀਸ ਹੁੰਦੇ ਨੇ, ਕੈਫੇ ਬਣ ਗਏ ਜੀ।
ਹੂੰ
ਕਿਤੇ ਨਾ ਕਿਤੇ ਜ਼ਰੂਰਤ ਹੈ ਜੀ, ਨੇਚਰ ਤੋਂ ਦੂਰ ਹੈ।
ਹੂੰ
ਹੁਣ ਅੱਜ ਕੱਲ੍ਹ ਦੇਖੋ ਬਾਕੀ ਲੋਕਾਂ ਦੀ ਮੈਂਟੈਲਿਟੀ ਹੈ ਜੀ, ਕੋਈ ਪੰਛੀ ਲਈ ਪਾਣੀ ਰੱਖਦਾ, ਕੋਈ ਬੰਦੂਕ ਰੱਖਦਾ, ਕੋਈ ਬਰਡ ਸਪਾਈਕ ਲਾ ਕੇ ਰੱਖਦਾ। ਜਿਵੇਂ ਜਿਵੇਂ ਸਿੰਗਾਪੁਰ ਵਗੈਰਾ ਕੰਟਰੀ ਹੈ ਜੀ, ਉੱਥੇ ਜੇ ਤੁਸੀਂ ਪੰਛੀ ਰੱਖੋਗੇ ਜਾਂ ਚੋਗਾ ਪਾਉਂਗੇ, ਪੰਜ ਸੌ ਡਾਲਰ ਫਾਈਨ ਹੈ ਜੀ।
ਹੂੰ
ਤੇ ਆਪਾਂ ਕਹਿੰਦੇ ਸਿੰਗਾਪੁਰ ਬਹੁਤ ਡਿਵੈਲਪ ਹੈ। ਦੇਖੋ, ਕਿ- ਕਿਤੇ ਨਾ ਕਿਤੇ ਤਾਂ ਸੋਚਣਾ ਪਏਗਾ ਨਾ ਜੀ। ਜੇ ਆਪਾਂ ਪੰਛੀਆਂ ਤੇ ਵੀ ਫਾਈਨ ਰੱਖੀਏ ਤਾਂ ਕਿੱਧਰ ਨੂੰ ਆਪਣੀ ਇਹ ਦੁਨੀਆਦਾਰੀ ਜਾ ਰਹੀ ਹੈ ਜੀ? ਆਪਾਂ ਨੂੰ ਖੜ੍ਹ ਕੇ ਸੋਚਣ ਦੀ ਜ਼ਰੂਰਤ ਹੈ ਜੀ।
ਬਾਈ ਜੀ, ਇੱਕ ਹੋਰ ਮੈਸੇਜ ਲਾਸਟ 'ਤੇ ਦੇ ਦਿਓ ਵੀ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਨਾ ਪਵੇ। ਲੋਕ ਜਿਵੇਂ ਆਪਾਂ ਨੇਚਰ ਦੇ ਨਾਲ ਖਿਲਵਾੜ ਕਰੀ ਜਾਂਦੇ ਹਾਂ, ਦਰਖਤ ਵੱਢੀ ਜਾਂਦੇ ਆ, ਉਸ ਚੀਜ਼ ਤੇ ਇੱਕ ਛੋਟਾ ਜਿਹਾ ਮੈਸੇਜ ਲੋਕਾਂ ਨੂੰ ਦੇ ਦਿਓ।
ਛੋਟਾ ਬਾਈ ਜੀ, ਦੇਖੋ, ਮੈਂ ਇਸ ਚੀਜ਼ 'ਚ ਬਹੁਤ ਛੋਟਾ ਹਜੇ, ਬਹੁਤ ਨਵਾਂ ਵੀ ਹਾਂ। ਮੇਰੇ ਤੋਂ ਬਹੁਤ ਵੱਡੇ ਬੁੱਧੀਜੀਵੀ, ਬਹੁਤ ਉੱਚੇ ਵਿਚਾਰਾਂ ਵਾਲੇ ਪੰਛੀ ਲਵਰ, ਬਰਡ ਲਵਰਸ, ਨੇਚਰ ਨੂੰ ਲਵ ਪਿਆਰ ਕਰਨ ਵਾਲੇ ਬੈਠੇ ਆ। ਬਟ ਫਿਰ ਵੀ ਤੁਹਾਡੇ ਵੀਰਾਂ ਦੇ ਮਾਧਿਅਮ ਰਾਹੀਂ, ਤੁਸੀਂ ਇਲੈਕਟ੍ਰੋਨਿਕ ਮੀਡੀਆ ਤੋਂ ਆਏ ਹੋ, ਤੁਹਾਡਾ ਧੰਨਵਾਦ ਹੈ। ਜੇ ਸ਼ਾਰਟ ਟਰਮ 'ਚ ਇੱਕ ਸੁਨੇਹਾ ਅ, ਦਈਏ ਤਾਂ ਬਸ ਨੇਚਰ ਨਾਲ ਜੁੜੋ ਜੀ, ਆਪਣੇ ਰਵਾਇਤੀ ਦਰਖਤ ਲਗਾਓ, ਕੋਈ ਜਗ੍ਹਾ ਕੱਢੋ। ਜੇ ਆਪਾਂ ਘਰ ਬਣਾ ਰਹੇ ਹਾਂ ਤਾਂ ਕੋਈ ਦਸ ਗਜ, ਵੀਹ ਗਜ ਜਗ੍ਹਾ ਦਰਖਤ ਲਈ ਰੱਖੋ। ਕੋਈ ਸਾਂਝੇ ਪਾਰਕ ਹੈ, ਉੱਥੇ ਪੁਰਾਣੇ ਰਵਾਇਤੀ ਦਰਖਤ, ਵੱਡੇ ਦਰਖਤ ਜਿਹੜੇ ਪੀੜ੍ਹੀਆਂ ਤੱਕ ਚੱਲਦੇ ਨੇ। ਬੋਹੜ ਹੈ, ਕਿੱਡੀ ਲਾਈਫ ਹੈ, ਵੀਹ ਤੀਹ ਸਾਲ 'ਚ ਤਾਂ ਉਹ ਜੜ੍ਹਾਂ ਹੀ ਲਾਉਂਦਾ, ਪੂਰੀਆਂ ਪਕਾਉਂਦਾ ਜੀ। ਕਿੰਨੇ ਕਿੰਨੇ ਸਾਲ ਪੁਰਾਣੇ ਆ। ਗੌਰਮੈਂਟ ਨੂੰ ਵੀ ਹੈਗਾ ਜੀ, ਕੋਈ ਐਕੁਜੀਸ਼ਨ ਹੁੰਦੀ ਹੈ, ਸੜਕ ਚੌੜੀ ਹੁੰਦੀ ਹੈ, ਦਰਖਤ ਕੱਟੇ ਜਾਂਦੇ ਆ। ਐਟਲੀਸਟ ਜਿੰਨੇ ਦਰਖਤ ਹੈਗੇ ਉਨੀ ਏਰੀਆ ਕੋਈ ਖਰੀਦ ਕੇ, ਚਾਹੇ ਉਹਨਾਂ ਦੇ ਮੁਆਵਜ਼ੇ ਨਾਲ ਹੀ ਖਰੀਦ ਕੇ, ਉਹਨੂੰ ਵਣ ਵਿਭਾਗ ਨੂੰ ਜਗ੍ਹਾ ਲੈ ਕੇ ਦਿੱਤੀ ਜਾਵੇ, ਤਾਂ ਕਿ ਉੱਥੇ ਵਣ ਵਿਭਾਗ ਦਰਖਤ ਲਗਾ ਸਕੇ, ਜਾਂ ਰੋਡ ਸਾਈਡ ਇਹ ਹੋਰ ਐਕੁਜੀਸ਼ਨ ਕਰਕੇ ਪਾਕਟਸ ਬਣਾਈਆਂ ਜਾਣ ਛੋਟੀਆਂ ਛੋਟੀਆਂ। ਸਰਕਾਰੀ ਆਪਣੇ ਪਿੰਡਾਂ ਵਿੱਚ ਸ਼ਾਮਲਾਟਾਂ ਜ਼ਮੀਨਾਂ ਹੈਗੀਆਂ, ਉਹਦੇ ਵਿੱਚ ਦਰਖਤ ਲਗਾਉਣੇ ਜ਼ਰੂਰੀ ਕੀਤੇ ਜਾਣ। ਕੁਛ ਵੀ ਹੈ, ਕਿਸੇ ਵੀ ਰੂਪ 'ਚ ਲੋਕਾਂ ਤੇ ਬੋਝ ਵੀ ਨਾ ਪਾਇਆ ਜਾਵੇ, ਪਰ ਲੋਕਾਂ ਨੂੰ ਵੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਸਰਕਾਰ ਕੋਈ ਹਰ ਚੀਜ਼ਾਂ ਆਪ ਨਹੀਂ ਕਰ ਸਕਦੀ, ਸੀਮਿਤ ਸੋਰਸ ਹੁੰਦੇ ਸਰਕਾਰ ਕੋਲੇ। ਲੋਕ ਵੀ ਇਹ 'ਚ ਸਹਿਯੋਗ ਦੇਣ, ਆਮ ਪਬਲਿਕ ਵੀ ਸਹਿਯੋਗ ਦੇਵੇ, ਤਾਂ ਆਪਾਂ ਆਪਣੀ ਆਪਣੀ ਪੀੜ੍ਹੀ ਪੰਜ ਸੱਤ ਸਾਲਾਂ 'ਚ, ਤੁਸੀਂ ਵੀਹ ਸਾਲਾਂ 'ਚ ਕਾਫੀ ਖਰਾਬ ਹੋਇਆ, ਤਾਂ ਦਸ ਸਾਲਾਂ ਦੇ ਵਿੱਚ ਉਹ ਚੀਜ਼ਾਂ ਖਰਾਬ ਕੀਤੀਆਂ ਚੀਜ਼ਾਂ ਠੀਕ ਕਰ ਦਾਂਗੇ ਜੀ, ਕਵਰ ਅਪ ਕਰ ਦਾਂਗੇ।
ਠੀਕ ਹੈ, ਠੀਕ ਹੈ, thank you. ਤਾਂ ਦੋਸਤੋ, ਮੈਸੇਜ ਬਾਈ ਜੀ ਨੇ ਬਹੁਤ ਵਧੀਆ ਦਿੱਤਾ।
ਸ਼ੁਕਰੀਆ ਬਾਈ ਜੀ।
ਇਹਦੇ ਵਿੱਚੋਂ ਬਹੁਤ ਸਾਰੇ ਮੈਸੇਜ ਮਿਲੇ ਆ, ਅਹ ਜਿਵੇਂ ਕਿ ਬਾਈ ਜੀ ਨੇ ਹੁਣੇ ਗੱਲ ਕੀਤੀ ਸੀ ਆਪਾਂ ਕੁਦਰਤ ਨਾਲ ਖਿਲਵਾੜ ਨਾ ਕਰੀਏ, ਜਿਵੇਂ ਦਰਖਤ ਵੱਢਦੇ ਆ। ਕੁਛ ਤਾਂ ਬਹੁਤ ਟਾਈਮ ਪਹਿਲਾਂ ਜਦੋਂ ਗੱਲ ਕਰਦੇ ਹੁੰਦੇ ਸੀ ਕਿ ਪਾਣੀ ਬੋਤਲਾਂ 'ਚ ਵਿਕ ਵਿਕਿਆ ਕਰੂਗਾ, ਪਾਣੀ ਪੀਣ ਵਾਲਾ ਮੁੱਲ ਬੋਤਲਾਂ 'ਚ ਵਿਕਿਆ ਕਰੂ, ਉਦੋਂ ਹੱਸਦੇ ਹੁੰਦੇ ਸੀਗੇ ਕਿ ਪਾਣੀ ਹੁਣ ਬੋਤਲਾਂ 'ਚ ਵਿਕਿਆ ਕਰੂਗਾ, ਤਾਂ ਅੱਜ ਵਿਕ ਰਿਹਾ ਤੇ ਆਪਾਂ ਪੀ ਵੀ ਰਹੇ ਹਾਂ। ਉਸੇ ਤਰ੍ਹਾਂ ਬਾਈ ਜੀ ਨੇ ਦੱਸਿਆ ਕਿ ਜਿਵੇਂ ਆਕਸੀਜਨ ਹੈ, ਆਕਸੀਜਨ ਮਤਲਬ ਕਿ ਸਾਹ, ਆਪਣੇ ਸਾਹ ਵੀ ਹੁਣ ਬੋਤਲਾਂ 'ਚ ਵਿਕਿਆ ਕਰਨਗੇ, ਵਿਕ ਵੀ ਰਹੇ ਆ। ਅਜੇ ਸਾਫ ਸ਼ਹਿਰਾਂ 'ਚ ਨਹੀਂ ਪਹੁੰਚੇ, ਪਰ ਆਉਣ ਵਾਲੇ ਟਾਈਮ 'ਚ ਦੋਸਤੋ, ਜਿਸ ਤਰ੍ਹਾਂ ਪਾਣੀ ਆਪਾਂ ਖਰੀਦ ਕੇ ਪੀਂਦੇ ਹਾਂ ਨਾ, ਉਸ ਤਰ੍ਹਾਂ ਆਕਸੀਜਨ ਸਾਹ ਵੀ ਖਰੀਦ ਕੇ ਪੀਆ ਅ, ਆਪਾਂ ਲਿਆ ਕਰਾਂਗੇ। ਤਾਂ ਆਪਾਂ ਕੁਦਰਤ ਨਾਲ ਖਿਲਵਾੜ ਨਾ ਕਰੀਏ। ਇਹ ਜਿਹੜਾ ਬਾਈ ਨੇ ਉਪਰਾਲਾ ਕੀਤਾ ਹੈ, ਇਹਦੀ ਇਹ ਵਧੀਆ ਤਾਰੀਫ, ਕਾਬਲੇ ਤਾਰੀਫ ਗੱਲ ਹੈ ਇਹ। ਅ, ਇੱਕ ਇਹ ਵੀ ਮੈਸੇਜ ਵਿੱਚੋਂ ਦਿੱਤਾ ਬਾਈ ਜੀ ਨੇ ਕਿ ਅ, ਬੱਚਿਆਂ ਨੂੰ ਇੱਕ ਸਮਰਪਿਤ ਕੀਤਾ, ਬੱਚਿਆਂ ਦੇ ਨਾਮ ਤੇ ਬਣਾਇਆ ਇਹ, ਤੇ ਬੱਚਿਆਂ ਜਿਵੇਂ ਦੋ ਪੀੜ੍ਹੀਆਂ ਨੂੰ ਜੋੜਨ ਦਾ ਇੱਕ ਇੱਕ ਬ੍ਰਿਜ ਇਹ ਸਾਬਤ ਹੋ- ਹੋਊਗਾ ਇਹ, ਕਿ ਬੱਚੇ ਆਉਣ ਵਾਲੀ ਵਿਰਾਸਤ ਨੂੰ ਅ, ਨਾਮ ਲਿਖਿਆ, ਆਉਣ ਵਾਲੀ ਜਿਹੜੀ ਸਾਡੇ ਪੀੜ੍ਹੀਆਂ ਹੋਣਗੀਆਂ ਉਹਨਾਂ ਨੂੰ ਇੱਕ ਮੈਸੇਜ ਦਈਏ, ਉਹਨਾਂ ਨੂੰ ਵਿਰਾ- ਉਹਨਾਂ ਵਾਸਤੇ ਵਿਰਾਸਤ ਛੱਡ ਕੇ ਜਾਈਏ। ਤਾਂ ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਬਾਈ ਜੀ ਦੇ ਵਿਚਾਰ ਕਿਵੇਂ ਲੱਗਿਆ, ਬਾਈ ਦਾ ਉਪਰਾਲਾ ਇਹ ਕਿਵੇਂ ਲੱਗਿਆ, ਇਹ ਤੇ ਕਮੈਂਟ ਜ਼ਰੂਰ ਕਰੋ।
ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਵੱਧ ਤੋਂ ਵੱਧ ਲੋਕਾਂ ਨੂੰ ਮੈਸੇਜ ਮਿਲੇ। ਅਸੀਂ ਵੀ ਕੁਦਰਤ ਦੇ ਨਾਲ ਨਾਲ ਚੱਲੀਏ, ਕੁਦਰਤ ਦੀ ਸਾਂਭ ਸੰਭਾਲ ਕਰੀਏ ਤਾਂ ਕਿ ਆਪਣਾ ਜਿਹੜਾ ਸੰਸਾਰ ਹੈ, ਆਪਣੀ ਧਰਤੀ ਹੈ, ਇਹਨੂੰ ਸੁਰੱਖਿਅਤ ਰੱਖ ਸਕੀਏ, ਵਧੀਆ ਇੱਕ ਆਪਣੀ ਦੁਨੀਆ ਬਣ ਸਕੇ, ਆਪਣਾ ਆਲਾ ਦੁਆਲਾ ਚੁਗਿਰਦਾ ਵਧੀਆ ਵਧੀਆ ਬਣ ਸਕੇ। ਸਾਡਾ ਚੁਗਿਰਦਾ ਵਧੀਆ ਬਣ ਸਕੇ ਤਾਂ ਆਪਾਂ ਖੁਸ਼ੀਆਂ ਦੇ ਨਾਲ ਰਹੀਏ, ਸਕੂਨ ਦੇ ਨਾਲ ਰਹੀਏ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv. ਮੈਂ ਦੇਵਕਰਨ, ਜੈ ਹਿੰਦ, ਜੈ ਭਾਰਤ।